ਬੀਤੇ ਦਿਨੀ ਸਬ ਡਿਵੀਜ਼ਨ ਬਾਘਾ ਪੁਰਾਣਾ ਦੇ ਕੋਟਕਪੂਰਾ ਰੋਡ ਤੇ ਸਥਿਤ ਇੱਕ ਮਨੀ ਐਕਸਚੇਂਜ ਪਾਲ ਮਰਚੈਂਟ ਦੀ ਦੁਕਾਨ ਤੇ ਕਾਰ ਸਵਾਰ ਤਿੰਨ ਨੌਜਵਾਨਾਂ ਦੇ ਵੱਲੋਂ ਲੁੱਟ ਕੀਤੀ ਗਈ ਹੈ। ਦੱਸ ਦਈਏ ਕਿ ਦੋ ਲੱਖ ਤੇਈ ਹਜ਼ਾਰ ਰੁਪਏ ਲੁੱਟ ਕੇ ਮੌਕੇ ਤੋਂ ਫਰਾਰ ਹੋ ਗਏ ਅਤੇ ਬੰਦੂਕ ਦੀ ਨੋਕ ਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ, ਜਿਸ ਤੋਂ ਬਾਅਦ ਇਹ ਸਾਰੀ ਸੂਚਨਾ ਪੁਲਿਸ ਨੂੰ ਮਿਲੀ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨ ਨੌਜਵਾਨਾਂ ਦੇ ਵਿੱਚੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਸੀਗਾ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਪੁਲਿਸ ਦੀਆਂ ਵੱਖ-ਵੱਖ ਟੀਮਾਂ ਬਣਾ ਕੇ ਮੁਕੱਦਮਾ ਦੇ ਤਹਿਤ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੋ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ, ਇੱਕ ਦੀ ਭਾਲ ਜਾਰੀ ਹੈ। ਇਸ ਦੇ ਨਾਲ ਹੀ ਸੀਸੀਟੀਵੀ ਕੈਮਰਿਆਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਆਧਾਰ ਤੇ ਤੀਜੇ ਆਰੋਪੀ ਨੂੰ ਵੀ ਜਲਦ ਹੀ ਗ੍ਰਿਫਤਾਰ ਕੀਤਾ ਜਾਵੇਗਾ।
ਦਸ ਅਗਸਤ ਨੂੰ ਸ਼ਾਮ ਨੂੰ ਸਾਢੇ ਪੰਜ ਵਜੇ ਦੇ ਕਰੀਬ ਪੌਲ ਮਰਚੈਂਟ, ਜਿਹੜਾ ਕੋਟਕਪੂਰਾ ਰੋਡ ਤੇ ਹੈਗਾ, ਉੱਥੇ ਦੋ ਬੰਦੇ ਉਹਨਾਂ ਦੀ ਦੁਕਾਨ ਦੇ ਵਿੱਚ ਵੜ ਕੇ ਉਹਨਾਂ ਦਾ ਗੱਲਾ ਖੋਲ੍ਹ ਕੇ ਉਸ ਚੋਂ ਦੋ ਲੱਖ ਤੇਈ ਹਜ਼ਾਰ ਰੁਪਏ ਜੋ ਐਫ ਆਈ ਆਰ ਦਰਜ ਹੋਈ ਉਹਦੇ 'ਚ ਲੈ ਕੇ ਚਲੇ ਗਏ ਸੀਗੇ। ਉਹ ਅਸੀਂ ਐਸ ਐਚ ਓ ਸਾਹਿਬ ਨੇ, ਮੈਂ ਲੱਗ ਕੇ ਨਾਲ ਸਾਡੀ ਟੀਮ ਨੇ, ਐਸ ਐਸ ਪੀ ਸਾਹਿਬ ਦੀ ਗਾਈਡੈਂਸ ਦੇ ਹਿਸਾਬ ਨਾਲ ਅਸੀਂ ਇਹ ਮੁਕੱਦਮਾ ਮਤਲਬ ਕਾਫੀ ਸ਼ਿੱਦਤ ਨਾਲ ਟਰੇਸ ਕੀਤਾ। ਇਹ ਉਸ ਤੋਂ ਸਾਨੂੰ ਇਹ ਗੱਲ ਤਸ- ਅ, ਤਸਦੀਕ ਹੋਈ ਵੀ ਜਿਹੜੀ ਅਸਲ ਗੱਡੀ ਸੀਗੀ, ਉਹ 'ਤੇ ਜਿਹੜਾ ਨੰਬਰ ਲੱਗਿਆ ਹੋਇਆ ਸੀਗਾ ਉਹ ਪਹਿਲਾਂ ਪੀ ਬੀ ਦਸ ਦੋ ਸੌ ਜ਼ੀਰੋ ਦੋ ਸੌ ਬਾਈ ਸੀਗਾ ਤੇ ਅਸਲ ਨੰਬਰ ਉਹਦਾ, ਕਿਉਂਕਿ ਇਹਨਾਂ ਨੇ ਰਾਹ 'ਚ ਹੀ ਜਾਂਦੇ ਹੋਏ ਚੇਂਜ ਕੀਤਾ ਸੀ, ਅਗਲੇ ਕੈਮਰੇ ਨੂੰ ਅਸੀਂ ਜਦੋਂ ਦੇਖਿਆ ਤਾਂ ਉੱਥੋਂ ਪਤਾ ਲੱਗਿਆ ਉਹ ਯੂਪੀ ਦਾ ਨੰਬਰ ਸੀਗਾ, ਯੂਪੀ ਗਿਆਰਾਂ ਸੀ ਕੇ ਜ਼ੀਰੋ ਇੱਕ ਸੌ ਅਠਾਸੀ ਸੀਗਾ। ਇਸ ਦਾ ਜਦੋਂ ਅਸੀਂ ਪਤਾ ਕੀਤਾ, ਇਹ ਆਰਸੀ ਜਿਹੜੀ ਸੀਗੀ ਇੱਕ ਉੱਥੋਂ ਦੇ ਗੋਰਖਪੁਰ ਦੇ ਬੰਦੇ ਦੇ ਨਾਂ ਤੇ ਸੀਗੀ, ਪਰ ਇਹ ਗੱਡੀ ਜਦੋਂ ਅਸੀਂ ਇੱਥੋਂ ਫਿਰੋਜ਼ਪੁਰ ਤੋਂ ਪਤਾ ਕੀਤਾ ਤਾਂ ਇੱਥੇ ਫਿਰੋਜ਼ਪੁਰ ਐਨਓਸੀ ਇਹਦਾ ਕੱਟਿਆ ਗਿਆ ਸੀ, ਜਿਹਦੇ ਨਾਂ ਤੇ ਕੱਟਿਆ ਗਿਆ ਸੀ। ਉਸ ਤੋਂ ਫਿਰ ਇਹ ਸਾਰਾ ਟਰੇਸ ਹੋਇਆ ਮੁਕੱਦਮਾ। ਉਹ ਮੇਨ ਬੰਦਾ ਗੁਰਪਿੰਦਰ ਸਿੰਘ ਸੀਗਾ, ਅਹ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਇਹਦੇ ਨਾਲ ਜਿਹੜੇ ਸਾਥੀ ਸੀਗੇ, ਇੱਕ ਅਜੇ ਸੀਗਾ ਜਿਹੜਾ ਕਿੱਲੀ ਦਾ ਹੈਗਾ, ਅਹ ਥਾਣਾ ਲੱਖੋ ਕੇ ਬਹਿਰਾਮ ਚ ਪੈਂਦਾ ਹੈ। ਦੂਜਾ ਹੈਪੀ ਸੀਗਾ ਜਿਹੜਾ ਕਿ ਮਮਦੋਟ ਥਾਣੇ ਦਾ ਵਿੱਚ ਉਹਦਾ ਅਹ ਸੋਢੀ ਕਲਾ ਪਿੰਡ ਹੈ।
ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਪਰਚੇ ਦਰਜ ਹਨ?
ਇਹਨਾਂ ਤੇ ਕੋਈ ਪਰਚਾ ਦਰਜ ਨਹੀਂ ਹੈਗਾ ਜੀ। ਇਹਨਾਂ ਕੋਲੋਂ ਅਸੀਂ ਜਿਹੜੇ ਵੈਪਨ ਯੂਜ਼ ਕੀਤੇ ਸੀ ਉਹ ਦੋਨੇ ਹੀ, ਇੱਕ ਬੰਦਾ ਹਜੇ ਫੜਨ ਵਾਲਾ ਰਹਿੰਦਾ, ਗੁਰਪਿੰਦਰ ਜਿਹੜਾ ਉਹ ਫੜਨ ਵਾਲਾ ਰਹਿੰਦਾ। ਵੈਪਨ ਆਹ ਡੰਮੀ ਸੀਗੇ ਜਿਹੜੇ ਕਿ ਗੈਸ ਲਾਈਟਰ ਹੈਗੇ ਨੇ, ਇਹ ਯੂਜ਼ ਕੀਤੇ ਗਏ ਸੀ, ਪਰ ਦੇਖਣ ਨੂੰ ਇਹ ਤੁਸੀਂ ਵੀ ਦੇਖ ਲਓ ਕਾਫੀ ਅਸਲ ਦੇ ਨਾਲ ਮਿਲਦਾ ਜੁਲਦਾ ਹੀ ਹੈ। ਇਹਨਾਂ ਕੋਲੋਂ ਜਿਹੜੇ ਬੰਦੇ ਫੜੇ ਗਏ ਨੇ, ਹੈਪੀ ਕੋਲੋਂ ਕੱਲ ਕਾਰ ਬਰਾਮਦ ਕੀਤੀ ਹੈ ਤੇ ਨਾਲੇ ਤੀਹ ਹਜ਼ਾਰ ਰੁਪਏ ਉਹ ਤੋਂ ਜਿਹੜੀ ਲੁੱਟੀ ਹੋਈ ਰਕਮ ਹੈ ਉਹ ਚੋਂ ਤੀਹ ਹਜ਼ਾਰ ਰੁਪਏ ਬਰਾਮਦ ਕੀਤੇ।
ਸਰ, ਇਹਨਾਂ ਨੇ ਇਹ ਲੁੱਟ ਨੂੰ ਵਾ- ਅ, ਅੰਜਾਮ ਕਿਉਂ ਦਿੱਤਾ, ਕੁਝ ਪਤਾ ਲ- ਅ, ਚੱਲ ਸਕਿਆ?
ਇਸ 'ਚ ਇਹੀ ਗੱਲ ਸਾਹਮਣੇ ਆਈ ਹੈ ਵੀ ਗੁਰਵਿੰਦਰ ਅਹ ਗੁਰਪਿੰਦਰ ਨੇ ਜਿਹੜੀ ਕਾਰ ਖਰੀਦੀ ਸੀ ਉਹਦੀਆਂ ਕਿਸ਼ਤਾਂ ਖੜੀਆਂ ਸੀਗੀਆਂ, ਉਹਦੀ ਹਜੇ ਕਿਸ਼ਤ ਭਰੀ ਨਹੀਂ ਗਈ ਸੀਗੀ, ਜਿਹਦੇ ਕਰਕੇ ਉਹ ਜਿਹੜਾ ਇਹਨੇ ਵੇਚੀ ਸੀਗੀ ਉਹ ਪੈਸੇ ਦੀ ਮੰਗ ਕਰ ਰਹੇ ਸੀ। ਇਹਨੂੰ ਹੋਰ ਕੋਈ ਰਾਹ ਨਾ ਦਿਖਿਆ। ਇਹ ਇਸ ਏਰੀਏ 'ਚ ਰਿਹਾ ਹੈਗਾ ਪਹਿਲਾਂ, ਮਾਈਕਰੋ ਫਾਈਨਾਂਸ ਕੰਪਨੀਆਂ ਹੁੰਦੀਆਂ ਜਿਹੜੀਆਂ, ਉਹਦੇ 'ਚ ਲੱਗਿਆ ਰਿਹਾ। ਇਹਨੂੰ ਏਰੀਆ ਦਾ ਪਤਾ ਸੀਗਾ, ਇਹਨੂੰ ਪਤਾ ਸੀ ਵੀ ਪੌਲ ਮਰਚੈਂਟ ਇੱਥੇ ਹੈਗਾ ਤੇ ਉੱਥੇ ਮਤਲਬ ਇਹਨੇ ਦੇਖਿਆ ਪਹਿਲਾਂ ਰੈਕੀ ਰੁਕੀ ਕਰਕੇ ਵੀ ਬੰਦੇ ਦੋ ਹੀ ਮੁੰਡੇ ਹੁੰਦੇ ਨੇ, ਇੱਕ ਕੁੜੀ ਹੁੰਦੀ ਹੈ, ਉਸ ਹਿਸਾਬ ਨਾਲ ਇਹਨੇ ਫਿਰ ਟਾਰਗੇਟ ਕੀਤਾ ਇਹਨੂੰ।
ਰਕਮ ਇਹਨਾਂ ਤੋਂ ਬਰਾਮਦ ਹੋ ਗਈ ਹੈ ਜੀ?
ਰਕਮ ਤੀਹ ਹਜ਼ਾਰ ਬਰਾਮਦ ਹੋਇਆ, ਬਾਕੀ ਹਜੇ ਇੱਕ ਬੰਦਾ ਫੜਨ ਵਾਲਾ ਰਹਿੰਦਾ ਹੈ, ਉਹ ਤੋਂ ਬਰਾਮਦ ਹੋਏਗੀ। ਗੱਡੀ ਬਰਾਮਦ ਹੋ ਗਈ ਹੈ, ਇੱਕ ਵੈਪਨ ਬਰਾਮਦ ਹੋ ਗਿਆ।
ਕਿਸ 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 ਧਾਰਾ ਦੇ ਅਧੀਨ ਜਿਹੜਾ ਪਰਚੇ ਦਰਜ ਹੋਏ ਇਹਨਾਂ ਤੇ?
ਇਹ ਪਰਚਾ ਤਿੰਨ ਸੌ ਸੱਤ ਅ, ਦੇ ਤਹਿਤ ਦਰਜ ਸੀਗਾ ਜੀ, ਤਿੰਨ ਸੌ ਸੱਤ ਤਿੰਨ ਪੰਜ ਬੀਐਨਐਸ ਜਿਹੜਾ ਨਵਾਂ ਕਾਨੂੰਨ ਆਇਆ ਹੈ, ਉਹਦੇ ਤਹਿਤ ਇਹ ਜਿਹੜੀ ਹੈਗੀ ਹੈ ਮਤਲਬ ਹਥਿਆਰ ਦਿਖਾ ਕੇ ਚੋਰੀ ਕਰਨ ਦੀ ਧਾਰਾ ਦੇ ਤਹਿਤ ਪਰਚਾ ਦਰਜ ਹੋਇਆ ਸੀ।
ਕੀ ਕਾਰਵਾਈ ਅਗਲੀ ਪੁਲਿਸ ਵੱਲੋਂ?
ਅਗਲੀ ਕਾਰਵਾਈ, ਇਹਨਾਂ ਨੂੰ ਇਹ ਇੱਕ ਨੂੰ ਤਾਂ ਪੇਸ਼ ਕਰਤਾ ਸੀ ਕੱਲ, ਇੱਕ ਦੀ ਜਿਹਦੀ ਕੱਲ ਗ੍ਰਿਫਤਾਰੀ ਪਾਈ ਹੈ ਉਹਨੂੰ ਅੱਜ ਪੇਸ਼ ਕਰਾਂਗੇ। ਦੋਨਾਂ ਦਾ ਰਿਮਾਂਡ ਲੈ ਕੇ ਤੇ ਇੱਕ ਹਜੇ ਜਿਹੜਾ ਬੰਦਾ ਫੜਨ ਵਾਲਾ ਗੁਰਪਿੰਦਰ, ਉਹ ਸਾਡੇ ਲਈ ਪ੍ਰਾਈਮ ਹੈਗਾ, ਕਿਉਂਕਿ ਉਹ ਉਹਦੇ ਕਾਰਨ ਹੀ ਇਹ ਹੋਈ ਹੈ ਜੋ ਵਾਰਦਾਤ ਹੋਈ ਹੈ। ਉਹਦੀ ਪੈਸਿਆਂ ਦੀ ਲੋੜ ਸੀ ਉਹਨੂੰ। ਦੂਜੇ ਅ, ਚੰਗੇ ਸੈਟਲ ਹੈਗੇ ਨੇ ਆਪਦੇ ਆਪਦੇ ਥਾਂ। ਇੱਕ ਦੀ ਨਾਈ ਦੀ ਦੁਕਾਨ ਹੈ, ਜਿਹੜਾ ਇਹ ਆਪਣਾ ਅਜੇ ਹੈਗਾ, ਇਹਦੀ ਨਾਈ ਦੀ ਦੁਕਾਨ ਹੈ ਕਿਲੀ 'ਚ, ਤੇ ਉਹ, ਅ, ਜਿਹੜਾ ਹਰਪ੍ਰੀਤ ਹੈ ਉਹਦੀ ਵੀ ਜ਼ਿਮੀਂਦਾਰ ਚੰਗਾ ਹੈਗਾ, ਮਤਲਬ ਪੰਦਰਾਂ ਸੋਲਾਂ ਕਿੱਲੇ ਜ਼ਮੀਨ ਹੈਗੀ ਉਹਦੇ ਕੋਲੇ ਵੀ। ਪਰ ਇਹ ਦੋਸਤੀ ਕਰਕੇ ਇਹਨਾਂ ਨੇ ਫਿਰ ਸਾਰਾ ਇਹ ਅੰਜਾਮ ਕੀਤਾ ਤੇ ਹੁਣ ਇਹ ਟਰੇਸ ਹੋ ਗਿਆ ਹੈਗਾ ਮੁਕੱਦਮਾ।
ਸਰ, ਟੋਟਲ ਤਿੰਨ ਜਾਣੇ ਇਸ ਘਟਨਾ ਦੇ ਵਿੱਚ ਸ਼ਾਮਲ ਸੀ?
ਇਸ 'ਚ ਤਿੰਨ ਹੀ ਸ਼ਾਮਲ ਸ਼ਾਮਲ ਸੀ, ਤਿੰਨ ਚੋਂ ਦੋ ਫੜ ਲਏ ਨੇ ਜੀ, ਇੱਕ ਗੁਰਪਿੰਦਰ ਰਹਿ ਗਿਆ।